ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ। ਚੁਣਾਵੀ ਮਾਹੌਲ ਚੱਲ ਰਿਹਾ ਤਾਂ ਚੁਣਾਂ- ਚੋਣਾਂ ਦੇ ਚੱਲਦੇ ਹਰ ਉਮੀਦਵਾਰ ਵੱਲੋਂ ਵੱਡੇ ਵਾਅਦੇ ਤੇ ਵੱਡੇ ਦਾਅਵੇ ਕੀਤੇ ਜਾ ਰਹੇ ਨੇ। ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇਹ ਜਨਤਾ ਦੀ ਰਾਏ ਜਾਣਨ ਲਈ ਪਹੁੰਚੇ ਹੋਏ ਆ। ਆਮ ਜਨਤਾ ਦੀ ਰਾਏ ਜਾਣਦੇ ਆ ਕਿ ਕਿਹੋ ਜਿਹਾ ਐਮਪੀ ਚਾਹੀਦਾ ਇਸ ਵਾਰੀ, ਕਿਉਂਕਿ ਐਮਪੀ ਦੀਆਂ ਚੋਣਾਂ ਨੂੰ ਲੈ ਕੇ ਸਾਰੇ ਹੀ ਉਮੀਦਵਾਰ ਪੱਬਾਂ ਭਾਰ ਹੋਏ ਨਜ਼ਰ ਆ ਰਹੇ ਨੇ। ਤਾਂ ਬਹੁਤ ਸਾਰੀਆਂ ਵਾਅਦੇ ਨੇ, ਬਹੁਤ ਸਾਰੇ ਦਾਅਵੇ ਨੇ, ਪਰ ਜਨਤਾ ਦੀ ਡਿਮਾਂਡ, ਜਨਤਾ ਦੀ ਰਾਏ ਜ਼ਰੂਰ ਜਾਣਨੀ ਚਾਹੀਦੀ ਹੈ ਕਿ ਅੰਮ੍ਰਿਤਸਰ ਦਾ ਐਮਪੀ ਕਿਸ ਤਰ੍ਹਾਂ ਦਾ ਹੋਣਾ ਚਾਹੀਦਾ, ਕਿਉਂ ਵੱਡੇ ਵੱਡੇ ਦਾਅਵੇ ਨੇ ਐਮਪੀ ਵੱਲੋਂ ਵੀ, ਹਰ ਉਮੀਦਵਾਰ ਵੱਲੋਂ ਵੱਡੇ ਵੱਡੇ ਦਾਅਵੇ ਤੇ ਵੱਡੇ ਵੱਡੇ ਵਾਅਦੇ ਕੀਤੇ ਜਾ ਰਹੇ ਨੇ। ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਨੇ ਵੋਟਾਂ ਪਾਉਣੀਆਂ ਹੁੰਦੀਆਂ, ਤਾਂ ਜਨਤਾ ਦੀ ਰਾਏ ਲੈਂਦੇ ਆ। ਅੰਮ੍ਰਿਤਸਰ ਦੀ ਜਨਤਾ ਸਾਡੇ ਨਾਲ ਮੌਜੂਦ ਹੈ। ਸਰ, ਨਾਮ ਕੀ ਹੈ ਜੀ ਤੁਹਾਡਾ?
ਵਿਜੇ ਕੁਮਾਰ ਜੀ।
ਵਿਜੇ ਜੀ, ਐਮਪੀ ਦੀਆਂ ਚੋਣਾਂ ਚੱਲ ਰਹੀਆਂ ਨੇ, ਹਰ ਉਮੀਦਵਾਰ ਪੱਬਾਂ ਪਾ ਰਿਹਾ, ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵੇ। ਕਿਵੇਂ ਦੇਖਦੇ ਹੋ ਉਹਨਾਂ ਦੇ ਵਾਅਦਿਆਂ ਨੂੰ ਤੇ ਦਾਅਵਿਆਂ ਨੂੰ? ਤਾਂ ਕਿਹੋ ਜਿਹਾ ਉਮੀਦਵਾਰ ਹੋਣਾ ਚਾਹੀਦਾ ਅੰਮ੍ਰਿਤਸਰ ਦਾ ਜਿਹੜਾ ਜਿੱਤ ਕੇ ਜਾਵੇ?
ਗੱਲ ਇਹ ਵੀ ਜਿਹੜਾ ਸੈਂਟਰ ਦਾ ਕੰਮ ਕਰੇਗਾ ਉਹ ਹੀ ਜਿੱਤਣਾ ਚਾਹੀਦਾ। ਅਸੀਂ ਆਪਣੇ ਗਲੀਆਂ ਮੁਹੱਲਿਆਂ ਨੂੰ ਵੇਖ ਕੇ ਕਹੀਏ ਵੀ ਇਹਨਾਂ ਨੂੰ ਵੋਟਾਂ ਇਹਨਾਂ ਨੂੰ ਪਾ ਦੇਣੀ ਚਾਹੀਦੀਆਂ, ਸਾਡੇ ਮੁਹੱਲੇ ਦਾ ਕੰਮ ਇਹ ਨਹੀਂ ਕੀਤਾ, ਸਾਡੇ ਸ਼ਹਿਰ ਦਾ ਕੰਮ ਇਹ ਨਹੀਂ ਕੀਤਾ, ਇਹੋ ਜਿਹਾ ਕੈਂਡੀਡੇਟ ਕੋਈ ਨਹੀਂ ਜਿੱਤਣਾ ਚਾਹੀਦਾ ਜਿਹੜਾ ਸਿਰਫ ਆਪਣੇ ਸ਼ਹਿਰ ਦੇ ਬਾਰੇ ਸੋਚੇ। ਜਿਹੜਾ ਬੰਦਾ ਆਪਣੇ ਮੁਲਕ ਦੇ ਬਾਰੇ ਸੋਚੇ, ਉਸ ਬੰਦੇ ਨੂੰ ਵੋਟ ਮਿਲਣੀ ਚਾਹੀਦੀ ਹੈ।
ਵਿਜੇ ਜੀ, ਚਾਰ ਉਮੀਦਵਾਰ ਨੇ ਜਿਹੜੇ ਜੇ ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵੇ ਕਰ ਰਹੇ ਨੇ। ਮੌਜੂਦਾ ਐਮਪੀ ਨੇ ਔਜਲਾ ਸਾਹਿਬ, ਸ਼੍ਰੋਮਣੀ ਅਕਾਲੀ ਦਲ ਤੋਂ aniljoshi ਜੀ, ਬੀਜੇਪੀ ਵਾਲਿਆਂ ਨੇ ਵੀ ਇਸ ਵਾਰੀ ਆਪਣੇ ਬਲਬੂਤੇ ਤੇ ਚੋਣ ਲੜ ਰਹੇ ਨੇ, ਤਰਨਜੀਤ ਸਿੰਘ ਸੰਧੂ ਜਿਹੜੇ ਕਿ ਸਮੁੰਦਰੀ ਨੇ, ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ। ਤਾਂ ਕਿਵੇਂ ਦੇਖਦੇ ਹੋ, ਧਾਲੀਵਾਲ ਸਾਹਿਬ ਜਿਹੜੇ ਕੈਬਨਿਟ ਮੰਤਰੀ ਰਹੇ ਨੇ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ, ਤਾਂ ਕਿਹੋ ਜਿਹਾ ਜਨਤਾ ਨੂੰ ਪਸੰਦ ਹੈ ਇਸ ਵਾਰੀ ਐਮਪੀ?
ਲਿਆਕਤ ਦੇ ਤੌਰ ਤੇ ਤੇ ਤਰਨਜੀਤ ਸਿੰਘ ਸੰਧੂ ਜਿਹੜੇ ਨੇ ਉਹ ਕਾਬਲ ਆਦਮੀ ਨੇ, ਉਹਨਾਂ ਨੂੰ ਹੀ ਵੋਟਾਂ ਪੈਣੀਆਂ ਚਾਹੀਦੀਆਂ ਨੇ, ਉਹਨਾਂ ਨੂੰ ਹੀ ਜਿੱਤਣਾ ਚਾਹੀਦਾ, ਉਹਨਾਂ ਨੂੰ ਹੀ ਜਿੱਤਣਾ ਚਾਹੀਦਾ।
ਤਾਂ ਮੌਜੂਦਾ ਐਮਪੀ ਸਾਹਿਬ ਵੀ ਆਂਦੇ ਨੇ ਕਿ ਮੈਂ ਬਹੁਤ ਵਾਰ ਸੁਧਾਰ ਕੀਤਾ ਹੈ, ਇਸੇ ਵਾਲੇ ਦੂਜੀ ਵਾਰ ਅ, ਫਿਰ ਮੈਨੂੰ ਪਾਰਟੀ ਨੇ ਉਮੀਦ ਜਤਾਉਂਦੇ ਆਇਆ ਮੈਨੂੰ ਅ, ਸੀਟ ਦਿੱਤੀ।
ਉਹ ਪਾਰਟੀ ਦੇ ਉਮੀਦਵਾਰ ਨੇ ਜੀ, ਪਬਲਿਕ ਦੇ ਉਮੀਦਵਾਰ ਨਹੀਂ ਹੈਗੇ। ਉਹ ਆਪਣੇ ਤੌਰ ਤੇ ਜਿਹਨੂੰ ਮਰਜ਼ੀ ਟਿਕਟ ਦੇ ਸਕਦੀ ਪਾਰਟੀ, ਉਹ ਪਾਰਟੀ ਦੇ ਉਮੀਦਵਾਰ ਨੇ, ਹੋਰ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਉਹਨਾਂ ਦੀ ਕੋਈ ਖੂਬੀ ਵਾਲੀ ਗੱਲ ਨਹੀਂ ਹੈਗੀ ਕੋਈ ਇਹੋ ਜਿਹੀ।
ਪਰ ਬੀਜੇਪੀ ਦਾ ਤਾਂ ਵਿਰੋਧ ਵੀ ਬਹੁਤ ਹੋ ਰਿਹਾ ਪਿੰਡਾਂ ਦੇ ਵਿੱਚ, ਕਿਵੇਂ ਦੇਖਦੇ ਹੋ ਜੀ?
ਵਿਰੋਧ ਤਾਂ ਹਰ ਆਦਮੀ ਹਰ ਆਦਮੀ ਦਾ ਹੁੰਦਾ ਪਿਆ ਜੀ। ਵਿਰੋਧ ਵੱਲੋਂ ਤਾਂ ਆਪ ਆਰਟ ਆਪ ਜਿਹਨਾਂ ਇੰਨੀਆਂ ਵੋਟਾਂ ਜਿੱਤੀਆਂ ਉਹਨਾਂ ਨੂੰ ਵੀ ਲੋਕੀ ਗਾਲਾਂ ਕੱਢਦੇ ਪਏ ਨੇ, ਉਹ ਵੀ ਕਹਿੰਦੇ ਨੇ ਕੋਈ ਕੰਮ ਨਹੀਂ ਕੀਤਾ, ਕੀ ਕੀ ਕਰਨਾ ਚਾਹੀਦਾ ਤੇ ਕੀ ਨਹੀਂ ਕਰਨਾ ਚਾਹੀਦਾ। ਉਹਦੇ ਵੱਲ ਵੀ ਕੋਈ ਲੋਕਾਂ ਦਾ ਝੁਕਾਅ ਨਹੀਂ ਹੈਗਾ, ਉਹ ਵੀ ਸਾਰੇ ਪਾਸੇ ਨੇ ਇਸ ਵੇਲੇ ਕੋਈ।
ਕੀ ਉਮੀਦਾਂ ਨੇ? ਬੀਜੇਪੀ ਦਾ ਨਾਮ ਲਿਆ ਤੁਸੀਂ, ਤਰਨਜੀਤ ਸੰਧੂ ਦਾ ਨਾਮ ਲਿਆ, ਕੀ ਉਮੀਦਾਂ ਨੇ ਜੇ ਉਹ ਜਿੱਤ ਜਾਂਦੇ ਨੇ ਜੇ ਅੰਮ੍ਰਿਤਸਰ ਦਾ ਕਿੰਨਾ ਕੁ ਸੁਧਾਰ ਹੋਰ ਹੋਏਗਾ?
ਅੰਮ੍ਰਿਤਸਰ ਦੀ ਤਾਂ ਮੈਂ ਗੱਲ ਹੀ ਨਹੀਂ ਕਰਦਾ ਜੀ, ਮੈਂ ਤਾਂ ਸਾਰੇ ਇੰਡੀਆ ਦੀ ਗੱਲ ਕਰਨਾ ਵੀ ਜਿਹੜਾ ਇੰਡੀਆ ਦੇ ਗੌਰਮੈਂਟ ਦੇ ਨਾਲ ਮਿਲ ਕੇ ਕੰਮ ਚਲਾਏ, ਉਹ ਉਸ ਬੰਦੇ ਦੀ ਗੱਲ ਕਰਨਾ। ਅੰਮ੍ਰਿਤਸਰ 'ਚ ਕੀ ਕਰਨਾ ਉਹਨਾਂ ਕੀ ਕਰਨਾ, ਇਹ ਤਾਂ ਸਟੇਟ ਗੌਰਮੈਂਟ ਦਾ ਕੰਮ ਹੁੰਦਾ, ਸਟੇਟ ਗੌਰਮੈਂਟ ਦਾ ਸੰਭਾਲਣ ਉਹਨਾਂ ਦੀ ਜ਼ਿੰਮੇਵਾਰੀ ਹੈ ਕੀ ਕਰਨਾ ਤੇ ਕੀ ਨਹੀਂ ਕਰਨਾ।
ਠੀਕ ਹੈ, ਬਹੁਤ ਬਹੁਤ ਤਾਂ ਜਨਤਾ ਦੀ ਰਾਏ ਜਾਣਨ ਵਾਸਤੇ ਅੱਜ ਅਸੀਂ ਅੰਮ੍ਰਿਤਸਰ ਪਹੁੰਚੇ ਹਾਂ, ਤਾਂ ਜ਼ਰੂਰ ਜਨਤਾ ਜਨਾਰਦਨ ਹੈ, ਗੱਲਬਾਤ ਜ਼ਰੂਰ ਕਰਾਂਗੇ। ਇਹ ਪਾਪਾ ਜੀ, ਨਾਮ ਕੀ ਹੈ ਤੁਹਾਡਾ ਜੀ?
ਜਗਦੀਸ਼ ਰਾਜ।
ਰਾਜ ਸਾਹਿਬ, ਮੈਨੂੰ ਇਹ ਦੱਸੋ, ਐਮਪੀ ਦੀਆਂ ਚੋਣਾਂ ਚੱਲ ਰਹੀਆਂ ਨੇ, ਤਾਂ ਹਰ ਉਮੀਦਵਾਰ ਆਪਣੇ ਵਾਅਦੇ ਤੇ ਦਾਅਵਿਆਂ ਦੇ ਨਾਲ ਜਨਤਾ ਦੇ ਨਾਲ ਪਹੁੰਚ ਰਿਹਾ, ਚੋਰ ਚੋਣ ਪ੍ਰਚਾਰ ਵੀ ਤੇਜ਼ ਹੋ ਰਿਹਾ ਹੈ ਦਿਨੋਂ ਦਿਨ, ਤਾਂ ਕਿਹੋ ਜਿਹਾ ਐਮਪੀ ਹੈ ਜਿਹੜਾ ਅੰਮ੍ਰਿਤਸਰ ਵਾਸਤੇ ਸਹੀ ਰਹੇਗਾ?
ਅਸੀਂ ਤੇ ਆਖਾਂਗੇ ਆਮ ਆਦਮੀ ਪਾਰਟੀ ਦਾ ਜਿਹੜਾ ਉਹਨੂੰ ਪਾਓ।
ਜੀ।
ਇਹ ਨਾ ਪੈਰਾਸ਼ੂਟ ਨਾਲ ਦੋ ਅੱਗੇ ਤਾਰੇ ਕੈਂਡੀਡੇਟ ਬੀਜੇਪੀ ਨੇ, ਇਹ ਵੀ ਪੈਰਾਸ਼ੂਟ ਨਾਲ ਆਇਆ ਹੈ।
ਹੂੰ
ਇਹਨਾਂ ਮੁੜ ਕੇ ਅੰਮ੍ਰਿਤਸਰ ਲੱਭਣਾ ਹੀ ਨਹੀਂਗਾ, ਆਉਣਾ ਹੀ ਨਹੀਂਗਾ, ਇਹਨੂੰ ਵੋਟ ਪਾ ਕੇ ਤਾਂ ਫਾਇਦਾ ਕੋਈ ਨਹੀਂਗਾ।
ਜੀ।
ਤੇ ਉਹਦੇ ਲੋਕਲ ਆਦਮੀ ਨੂੰ ਵੋਟ ਪਾਈਏ, ਇਹ ਕਹਾਂਗਾ।
ਹੂੰ ਤੇ ਮੌਜੂਦਾ ਐਮਪੀ ਜਿਹੜੇ ਨੇ ਉਹ ਵੀ ਅੰਮ੍ਰਿਤਸਰ ਸਾਹਿਬ ਦੇ ਹੀ ਨੇ, ਔਜਲਾ ਸਾਹਿਬ।
ਉਹਨਾਂ ਉਹ ਦੋ ਟਰਮਾਂ ਉਹਨਾਂ ਕੀਤੀਆਂ ਨੇ ਤੇ ਕੋਈ ਕੰਮ ਉਹਨਾਂ ਦਾ ਏਡਾ ਵਧੀਆ ਦਿਸਦਾ ਨਹੀਂ ਪਿਆ ਜਿਹੜਾ ਕਿ ਮੌਕੇ 'ਤੇ ਦਿਸੇ।
ਜੀ। ਹੂੰ ਹੂੰ
ਇਸ ਕਰਕੇ ਅਸੀਂ ਤਾਂ ਕਹਾਂਗੇ ਵੀ ਆਹ ਮੁਫਤ ਬਿਜਲੀ ਮਿਲਦੀ, ਗਰੀਬ ਮੌਜਾਂ ਮਾਰਨ ਡੇ ਨੇ, ਕੋਈ ਬੱਸਾਂ ਵੀ ਮੁਫਤ ਚੱਲਣ ਡਿਆ, ਇਹਨਾਂ ਨੂੰ ਵੋਟ ਪਾਓ। ਪੰਜਾਬ ਵਾਸਤੇ ਤਾਂ ਇਹੋ ਹੀ ਚੰਗੇ ਨੇ,
ਜੀ। ਮਤਲਬ ਆਮ ਆਦਮੀ ਪਾਰਟੀ ਜਿਹੜੀ ਹੈ dhaliwal ਸਾਹਿਬ ਨੇ।
ਪੰਜਾਬ ਪੰਜਾਬ ਵਾਸਤੇ ਇਹੋ ਹੀ ਚੰਗੇ ਨੇ। ਅਕਾਲੀਆਂ ਨੇ ਵੇਖ ਲਿਆ ਲੁੱਟ ਪਾ ਗਈ ਆ, ਬੱਸਾਂ ਪਾ ਲਈਆਂ, ਪੰਜ ਪੰਜ ਸੌ ਵੋਟਰ ਪਾ ਲਏ ਨੇ, ਤੇ ਬੀਜੇਪੀ ਵਾਲੇ ਵੀ ਪਾ ਲਏ ਨੇ, ਤੇ ਅਕਾਲੀਆਂ ਕਾਂਗਰਸੀਆਂ ਵੀ ਪਾ ਲਏ ਆ। ਇਹ ਆਏ ਨੇ, ਖਜ਼ਾਨਾ ਵੀ ਭਰਿਆ ਆ, ਬਿਜਲੀ ਬਿੱਲ ਮੁਫਤ ਮਿਲਣ ਡਈ ਆ ਹਰ ਗਰੀਬ ਨੂੰ ਛੇ ਸੌ ਯੂਨਿਟ, ਕਮ ਸੇ ਕਮ ਅਮੀਰ ਨੂੰ ਵੀ ਇਸ ਵੇਲੇ ਗਰਮੀਆਂ 'ਚ ਸਿਆਲ 'ਚ ਜਿਹੜਾ ਕੋਈ ਬਿੱਲ ਨਹੀਂ ਆ ਰਿਹਾ।
ਜੀ।
ਇਹ ਤੋਂ ਵਧੀਆ ਹੋਰ ਕੀ ਚਾਹੀਦਾ?
ਮੈਨੂੰ ਇਹ ਦੱਸੋ ਜੀ, ਅਸੀਂ ਆਮ ਜਨਤਾ ਦੇ ਵਿੱਚ ਆਉਣੇ ਸਾਰੇ ਜਾਣੇ, ਸਾਡੇ ਆਮ ਮੁੱਦੇ ਜਿਹੜੇ ਨੇ, ਸਾਡੀਆਂ ਲੋੜਾਂ ਜਿਹੜੀਆਂ ਨੇ, ਸਾਨੂੰ ਜਾਪਦੀਆਂ ਕਿ ਸਾਡੀਆਂ ਇਹ ਲੋੜਾਂ ਨੇ, ਕਿਹੋ ਜਿਹੀਆਂ ਲੋੜਾਂ ਹੋਣੀਆਂ ਚਾਹੀਦੀਆਂ ਜਿਹੜੀਆਂ ਵਾਜਬ ਲੋੜਾਂ ਨੇ ਜੇ ਐਮਪੀ ਸਾਹਿਬ ਸਾਡੀਆਂ ਪੂਰੀਆਂ ਕਰਨਗੇ?
ਬਿਲਕੁਲ। ਅਸੀਂ ਤੇ ਪਹਿਲੀ ਗੱਲ ਤੇ ਵੀ ਅੰਮ੍ਰਿਤਸਰ 'ਚ ਤੁਹਾਡੀ ਲੁੱਟ ਮਾਰ ਬੜੀ ਆ ਨਾ, ਖੋਹ ਆਈ, ਇਹ ਬਹੁਤ ਜ਼ਿਆਦਾ ਹੋ ਗਈ ਆ।
ਜੀ। ਹੂੰ
ਨਾ ਬੰਦੇ ਨਹੀਂ ਬਾਹਰ ਨਿਕਲ, ਜਨਾਨੀਆਂ ਦੀ ਗੱਲ ਵੱਖਰੀ, ਬੰਦਾ ਨਹੀਂ ਬਾਹਰ ਨਿਕਲ ਸਕਦਾ ਹਨੇਰੇ ਸਵੇਰੇ। ਇੰਨੀ ਘਰਾਂ 'ਚ ਜਾ ਜਾ ਕੇ ਲੋਕੀ ਇੱਟੇ ਵੱਟੇ ਚਲਾਈ ਜਾਂਦੇ ਆ, ਕੋਈ ਗੋਲੀਆਂ ਚਲਾਈ ਜਾਂਦਾ ਆ। ਇਹ ਸਭ ਤੋਂ ਵੱਡਾ ਮਸਲਾ ਤੇ ਇਸ ਵੇਲੇ ਲੁੱਟ ਮਾਰ ਦਾ ਤੇ ਖੋਹ ਦਾ ਤੇ ਝਗੜੇ ਦਾ, ਇਹ ਇਹ ਇੰਤਜ਼ਾਮ ਹੋਣਾ ਚਾਹੀਦਾ। ਰੋਟੀ ਦਾ ਲੋਕੀ ਕੰਮ ਕਮ- ਕਮਾਈ ਜਾਣ ਡੇ ਨੇ।
ਜੀ।
ਪੰਜਾਬ 'ਚ ਕੋਈ ਭੁੱਖਾ ਨਹੀਂ ਮਰਦਾ ਨਹੀਂ ਗਾ। ਇੱਥੇ ਯੂਪੀ ਸਾਰੀ ਆਣ ਕੇ ਇੱਥੇ ਪਲ ਗਈ ਆ, ਬਿਹਾਰ ਸਾਰਾ ਇੱਥੇ ਆਣ ਕੇ ਪਲ ਗਿਆ।
ਹੂੰ ਜੀ।
ਪੰਜਾਬੀ ਕੋਈ ਭੁੱਖਾ ਨਹੀਂ ਮਰ ਸਕਦਾ, ਪੰਜਾਬੀ ਜੋਗਾ ਕੰਮ ਵਾਧੂ ਆ।
ਹੂੰ ਹੂੰ
ਪੰਜਾਬੀ ਦੇ ਜਾਣ ਕੇ ਪੈਸੇ ਖਰਚ ਕਰਕੇ ਕੈਨੇਡਾ ਜਾਣ ਡੇ ਨੇ। ਸਾਰਾ ਪੰਜਾਬ ਜਿਹੜਾ ਭਈਆਂ ਨਾਲ ਭਰ ਗਿਆ, ਕਿਉਂ ਭਈਏ ਸਾਰੀ ਯੂਪੀ ਇੱਥੇ ਰੋਟੀ ਖਾਣ ਲਈ ਆ।
ਜੀ।
ਇਸ ਕਰਕੇ ਸਾਡਾ ਰੋਟੀ ਦਾ ਕੋਈ ਮਸਲਾ ਹੈ ਨਹੀਂਗਾ ਪੰਜਾਬ 'ਚ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਜਨਤਾ ਜਨਾਰਦਨ ਦੀ ਰਾਏ ਜਾਣਦੇ ਆ, ਜਨਤਾ ਜਨਾਰਦਨ ਹੈ, ਜਨਤਾ ਦੀ ਰਾਏ ਨਾਲ ਹੀ ਵੋਟਾਂ ਪੈਂਦੀਆਂ ਨੇ, ਜਨਤਾ ਹੀ ਵੋਟਾਂ ਪਾਉਂਦੀ ਹੈ ਤੇ ਜਨਤਾ ਹੀ ਜਿਤਾਉਂਦੀ ਹੈ। ਤਾਂ ਆਮ ਜਨਤਾ ਦੀ ਰਾਏ ਜਾਣਨ ਵਾਸਤੇ ਹੀ ਅਸੀਂ ਅੱਜ ਪਹੁੰਚੇ ਹੋਏ ਹਾਂ ਅੰਮ੍ਰਿਤਸਰ ਦੀ ਜਨਤਾ ਦੇ ਵਿੱਚ। ਤਾਂ ਚੋਣਾਂ ਚੱਲ ਰਹੀਆਂ ਨੇ, ਵੱਡੇ ਵਾਅਦੇ ਤੇ ਵੱਡੇ ਦਾਅਵੇ, ਦਾਅਵਿਆਂ ਤੇ ਵਾਅਦਿਆਂ ਨੂੰ ਲੈ ਕੇ ਚੋਣ ਪ੍ਰਚਾਰ ਸ਼ੁਰੂ ਹੈ। ਤਾਂ ਚੋਣ ਮੈਦਾਨ ਦੇ ਵਿੱਚ ਉਤਰੇ ਚਾਰ ਜਿਹੜੇ ਉਮੀਦਵਾਰ ਨੇ, ਆਪਣੇ ਆਪਣੇ ਵਾਅਦੇ ਤੇ ਆਪਣੇ ਆਪਣੇ ਦਾਅਵੇ ਕਰ ਰਹੇ ਨੇ, ਤਾਂ ਗੱਲਬਾਤ ਜ਼ਰੂਰ ਕਰਾਂਗੇ। ਨਾਮ ਕੀ ਹੈ ਭਾਜੀ ਤੁਹਾਡਾ ਜੀ?
ਉਧਰ
ਨਾਮ ਕੀ ਹੈ ਜੀ? ਨਾਮ ਦੱਸ ਦਿਓ ਤੁਸੀਂ, ਨਾਮ ਦੱਸੋ।
ਉਹਦੇ ਕੋਲ ਉਹਦੇ ਕੋਲ ਉਧਰ ਲੈ, ਫਿਰ ਬਾਅਦ ਮੈਂ ਮੈਂ ਬਾਅਦ ਚ ਦੱਸਣਾ ਉਧਰ ਉਧਰ।
ਤਾਂ ਜਨਤਾ ਜਨਾਰਦਨ ਹੈ ਜੀ, ਜਨਤਾ ਦੇ ਰਾਏ ਜਾਣਨੀ ਜ਼ਰੂਰੀ ਹੈ, ਕਿਉਂਕਿ ਅਸੀਂ ਜਨਤਾ ਦੇ ਵਿੱਚ ਆਏ ਹਾਂ, ਆਮ ਜਨਤਾ ਦੀ ਰਾਏ ਜਾਣਦੇ ਹਾਂ। ਚੋਣਾਂ ਦਾ ਮੈਦਾਨ ਜਿਹੜਾ ਹੈ, ਇਸ ਵੇਲੇ ਚਾਰ ਉਮੀਦਵਾਰ ਨੇ, ਚੌਂ ਉਮੀਦਵਾਰਾਂ ਦੇ ਵਿੱਚੋਂ ਕਿਹੜਾ ਉਮੀਦਵਾਰ ਤੁਹਾਨੂੰ ਸਭ ਤੋਂ ਵਧੀਆ ਜਾਣਦਾ ਹੈ? ਤਾਂ ਜ਼ਰੂਰ ਭਾਜੀ, ਨਾਮ ਕੀ ਹੈ ਤੁਹਾਡਾ ਜੀ?
ਮੇਰਾ ਗੁਰਪ੍ਰੀਤ ਸਿੰਘ ਹੈ ਜੀ।
ਸਰ, ਮੈਨੂੰ ਇਹ ਦੱਸੋ, ਚਾਰ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਮੌਜੂਦਾ ਐਮਪੀ ਨੇ ਔਜਲਾ ਸਾਹਿਬ, ਤਰਨਜੀਤ ਸਿੰਘ ਸੰਧੂ ਜਿਹੜੇ ਬੀਜੇਪੀ ਵੱਲੋਂ ਨੇ, ਤਾਂ aniljoshi ਜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਤੇ ਕੈਬਨਿਟ ਮੰਤਰੀ ਆਮ ਆਦਮੀ ਪਾਰਟੀ ਦੇ ਧਾਲੀਵਾਲ ਸਾਹਿਬ ਵੀ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਤਾਂ ਅੰਮ੍ਰਿਤਸਰ ਵਾਸਤੇ ਕਿਸ ਤਰ੍ਹਾਂ ਦਾ ਐਮਪੀ ਜਿਹੜਾ ਵਾਜਿਬ ਹੈ?
ਜਿਹੜਾ ਅੰਮ੍ਰਿਤਸਰ ਲਈ ਕੰਮ ਕਰੇ ਜੀ, ਅਤੇ ਜਿਹੜਾ ਕੰਟਰੀ ਲਈ ਕੰਮ ਕਰੇ ਅਤੇ ਸ਼ਹਿਰ ਲਈ ਕੰਮ ਕਰੇ ਵਧੀਆ, ਉਹ ਵਾਜਬ ਹੈ ਜੀ।
ਨਹੀਂ, ਇਹਨਾਂ ਦੇ ਵਿੱਚੋਂ ਮੌਜੂਦਾ ਐਮਪੀ ਸਾਹਿਬ ਜਿਹੜੇ ਨੇ ਉਹਨਾਂ ਨੂੰ ਤੀਜੀ ਵਾਰ ਫਿਰ ਪਾਰਟੀ ਨੇ ਉਮੀਦਵਾਰ ਬਣਾਇਆ, ਤਾਂ ਦੂਜੇ ਜਿਹੜੇ ਨੇ ਆਪਣਾ ਤਰਨਜੀਤ ਸਿੰਘ ਸੰਧੂ ਨੇ, ਉਹ ਬੀਜੇਪੀ ਵੱਲੋਂ ਆਏ ਨੇ। ਤਾਂ ਕਿਸ ਤਰ੍ਹਾਂ ਜਾਪਦਾ ਕਿ ਹੁਣ ਬਦਲਾਵ ਚਾਹੀਦਾ ਜਾਂ ਫਿਰ ਦੇਣਾ ਚਾਹੀਦਾ ਔਜਲਾ ਸਾਹਿਬ ਨੂੰ ਸੀਟ?
ਔਜਲਾ ਸਾਹਿਬ ਨੂੰ ਦੇਣੀ ਚਾਹੀਦੀ ਹੈ ਜੀ ਦੁਬਾਰਾ ਸੀਟ, ਤਾਂ ਔਜਲਾ ਸਾਹਿਬ ਨੂੰ ਦੁਬਾਰਾ ਦੇਣੀ ਚਾਹੀਦੀ ਚਾਂਸ।
ਜੀ, ਤਾਂ ਜ਼ਰੂਰ ਜੀ ਔਜਲਾ ਸਾਹਿਬ ਦਾ ਨਾਮ ਲਿਆ ਜਾ ਰਿਹਾ ਕਿ ਫਿਰ ਤੋਂ ਜਿਹੜਾ ਤੀਜੀ ਟਰਮ ਹੈ ਔਜਲਾ ਸਾਹਿਬ ਨੂੰ ਦਿੱਤੀ ਜਾਣੀ ਚਾਹੀਦੀ ਹੈ। ਸਰ, ਨਾਮ ਕੀ ਹੈ ਤੁਹਾਡਾ ਜੀ?
ਹਰਜਿੰਦਰ ਸਿੰਘ ਜੀ।
ਹਰਜਿੰਦਰ ਜੀ, ਐਮਪੀ ਦੀਆਂ ਚੋਣਾਂ ਨੇ ਤਾਂ ਸਾਰੇ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਨੇ, ਤਾਂ ਵੱਡੇ ਵਾਅਦੇ ਤੇ ਵੱਡੇ ਦਾਅਵੇ ਫਿਰ ਤੁਹਾਡੇ ਬੂਹਿਆਂ ਤਾਈਂ ਆਉਂਦੇ ਨੇ ਲੀਡਰ, ਤਾਂ ਤੁਹਾਨੂੰ ਭਰਮਾਉਂਦੇ ਵੀ ਨੇ, ਤਾਂ ਤੁਹਾਨੂੰ ਕਹਿੰਦੇ ਨੇ ਸਾਨੂੰ ਵੋਟਾਂ ਪਾਓ ਅਸੀਂ ਸੁਧਾਰ ਕਰਾਂਗੇ। ਕਿਹੋ ਜਿਹਾ ਐਮਪੀ ਚਾਹੀਦਾ ਇਸ ਵਾਰੀ?
ਧਾਰੀਵਾਲ ਲਗਾ, ਧਾਰੀਵਾਲ।
ਧਾਰੀਵਾਲ ਆਮ ਆਦਮੀ ਪਾਰਟੀ ਦੇ ਜਿਹੜਾ ਮੌਜੂਦਾ ਮੰਤਰੀ ਵੀ ਰਹੇ ਨੇ।
ਬਿਲਕੁਲ ਵਧੀਆ ਬੰਦਾ, ਵਧੀਆ ਕੰਮ ਕਰਦੇ ਆ।
ਜੀ,
ਇਹ ਪਾਰਟੀ ਵਧੀਆ, ਗਰੀਬਾਂ ਦੀ ਪਾਰਟੀ ਆ, ਵਧੀਆ ਪਾਰਟੀ ਆ।
ਤਾਂ ਮੌਜੂਦਾ ਐਮਪੀ ਸਾਹਿਬ ਵੀ ਕਹਿੰਦੇ ਨੇ ਮੈਂ ਬਹੁਤ ਸੁਧਾਰ ਕੀਤਾ ਅੰਮ੍ਰਿਤਸਰ ਵਾਸਤੇ, ਆਵਾਜ਼ ਬੁਲੰਦ ਕੀਤੀ ਹੈ ਉਹਦੇ ਸੰਸਦ ਦੇ ਵਿੱਚ ਆ ਕੇ, ਉਹਨਾਂ ਨੂੰ
ਉਹ ਵੀ ਠੀਕ ਆ, ਕੋਈ ਗੱਲ ਨਹੀਂ, ਠੀਕ ਤਾਂ ਦੋਵੇਂ ਠੀਕ।
ਜੀ। ਤਾਂ ਕਿਹੜੇ ਮੁੱਦਿਆਂ ਤੇ ਚੋਣ ਲੜਨੀ ਚਾਹੀਦੀ ਵੈਸੇ? ਆਮ ਜਨਤਾ ਦੇ ਮੁੱਦੇ ਆਪਾਂ ਜ਼ਰੂਰ ਜਾਣਨੇ ਚਾਹੁੰਦੇ ਹਾਂ ਜੀ, ਕਿਸ ਤਰ੍ਹਾਂ ਦੇ ਮੁੱਦੇ ਨੇ ਆਮ ਜਨਤਾ ਦੇ?
ਗਰੀਬੀ ਪੂਰੇ ਜ਼ੋਰ 'ਚ ਆ, ਮਹਿੰਗਾਈ ਪੂਰੇ ਜ਼ੋਰ 'ਚ ਆ, ਇਹ ਠੱਲ ਪਾਉਣੀ ਚਾਹੀਦੀ, ਹੋਰ ਕੀ ਆ।
ਪਰ ਉਧਰ ਬੀਜੇਪੀ ਵਾਲੇ ਵੀ ਆਂਦੇ ਜੀ ਅਸੀਂ ਇਸ ਵਾਰੀ ਚਾਰ ਸੌ ਤੋਂ ਪਾਰ ਚੱਲ ਜਾਣਾ, ਤਾਂ ਕਿਵੇਂ ਦੇਖਦੇ ਹੋ ਬੀਜੇਪੀ ਦੇ ਤਰਨਜੀਤ ਸੰਧੂ ਨੂੰ?
ਇਹ ਬੀਜੇਪੀ ਵਾਲਿਆਂ ਨੂੰ ਪਤਾ ਹੋਣਾ, ਅਸੀਂ ਬੀਜੇਪੀ ਹੱਕ 'ਚ ਨਹੀਂ।
ਜੀ, ਤਾਂ ਜ਼ਰੂਰ ਜੀ ਇੱਧਰ ਧਾਲੀਵਾਲ ਸਾਹਿਬ ਦੀ ਚੋਣ ਜਿਹੜੀ ਹੈ ਉਹਨਾਂ ਨੂੰ ਜ਼ਰੂਰ ਚਾਹੀਦਾ ਜੇ ਧਾਲੀਵਾਲ ਸਾਹਿਬ ਨੂੰ ਵੋਟ ਦਿੱਤੀ ਜਾਣੀ ਚਾਹੀਦੀ ਹੈ। ਸਰ, ਨਾਮ ਜੀ ਹੈ ਤੁਹਾਡਾ ਜੀ?
ਆਪਾਂ ਨੀ ਕੁਛ ਦੱਸਣਾ।
ਨਾਮ ਜੀ ਹੈ ਪਾਪਾ ਜੀ?
ਜਸਵੀਰ ਸਿੰਘ।
ਜਸਵੀਰ ਜੀ, ਕਿਸ ਤਰ੍ਹਾਂ ਦਾ ਐਮਪੀ ਹੋਣਾ ਚਾਹੀਦਾ ਹੈ ਜ਼ਰੂਰ ਦੱਸੋ, ਕਿਉਂਕਿ ਆਮ ਜਨਤਾ ਅਸੀਂ ਚਾਹੁੰਦੇ ਹਾਂ ਫਿਰ ਪੰਜ ਸਾਲ ਲਈ ਐਮਪੀ ਦੀ ਚੋਣ ਹੁੰਦੀ ਹੈ ਤਾਂ ਬਾਅਦ ਚ ਆਪਾਂ ਪਛਤਾਉਂਦੇ ਹਾਂ। ਇਸ ਵਾਰੀ ਫਿਰ ਆਪਣੇ ਜੋ ਚਾਂਸ ਹੈ, ਕਿਹੋ ਜਿਹਾ ਐਮਪੀ ਚਾਹੀਦਾ?
ਵੇਖੋ, ਜਿਹੜਾ ਪਬਲਿਕ ਦੀ ਸੁਣੇ, ਆ ਮਹਿੰਗਾਈ ਆ, ਕੋਈ ਕਿਸੇ ਨੂੰ ਕੰਮ ਕੁਮ ਨਹੀਂ ਮਿਲਿਆ, ਜਿਹੜਾ ਕ- ਕੰਮ ਕੁਮ ਨੌਕਰੀਆਂ ਸ਼ੌਕਰੀਆਂ ਦੇਵੇ ਤੇ ਆ ਸਾਰਾ ਹਿਸਾਬ ਕਿਤਾਬ ਆ ਸਭ।
ਪਰ ਆਮ ਜਨਤਾ ਇਹ ਵੀ ਆਂਦੀ ਹੈ ਕਿ ਬੀਜੇਪੀ ਜਿਹੜੀ ਆ ਸੈਂਟਰ ਦੇ ਵਿੱਚ ਆ ਤੇ ਪੰਜਾਬ ਦੇ ਵਿੱਚ ਹੋਰ ਸਰਕਾਰ ਬਣ ਜਾਂਦੀ ਤਾਂ ਸਾਡੇ ਮੁੱਦੇ ਉੱਥੇ ਦੇ ਉੱਥੇ ਰਹਿ ਜਾਂਦੇ ਨੇ। ਕਿਵੇਂ ਦੇਖਦੇ ਹੋ ਇਹਨਾਂ ਚੀਜ਼ਾਂ ਨੂੰ?
ਵੇਖੋ, ਬੀਜੇਪੀ ਤੇ ਅਸੀਂ ਹੈ ਪਾਉਣੀ ਨਹੀਂ ਗੀ, ਜੋ ਮਰਜ਼ੀ ਹੋਵੇ। ਤੇ ਆ ਜਿਹੜਾ ਹੈਗਾ ਬੀਜੇਪੀ ਨਾਲ ਅਸੀਂ ਨਹੀਂ, ਕਿਉਂਕਿ ਝੂਠੀ ਪਾਰਟੀ ਹੈ ਬੀਜੇਪੀ, ਹੈ ਹੀ ਝੂਠੀ ਪਾਰਟੀ, ਬਹੁਤ ਝੂਠੀ ਪਾਰਟੀ ਬਸ।
ਤੇ ਸ਼੍ਰੋਮਣੀ ਅਕਾਲੀ ਦਲ ਵਾਲਿਆਂ ਦੇ ਅਸੀਂ ਆਪਣੇ ਪੰਜਾਬ ਦੀ ਪਾਰਟੀਆਂ, ਤਾਂ ਉਹ ਵੀ ਆਪਣੇ ਵਾਅਦੇ ਤੇ ਦਾਅਵਿਆਂ ਨਾਲ ਜਨਤਾ ਦੀ ਕਚਹਿਰੀ ਦੇ ਵਿੱਚ ਆ ਜਾਂਦੀ।
ਚਲੋ, ਉਹ ਉਹ ਵੀ ਠੀਕ ਹੈ, ਆਪਣੇ ਥਾਂ ਤੇ ਠੀਕ ਨੇ, ਪਰ ਆਪੋ ਆਪਣਾ ਮਾਈਂਡ ਆ।
ਠੀਕ ਹੈ। ਕੋਈ ਗੱਲ।
ਤਾਂ ਜ਼ਰੂਰ ਜੀ, ਜਨਤਾ ਜਨਾਰਦਨ ਹੈ, ਜਨਤਾ ਦੀ ਰਾਏ ਲੈ ਰਹੇ ਹਾਂ। ਅੰਮ੍ਰਿਤਸਰ ਦੀ ਜਨਤਾ ਇਸ ਵਾਰੀ ਬਦਲਾਵ ਚਾਹੁੰਦੀ ਹੈ। ਮੌਜੂਦਾ ਐਮਪੀ ਜਿਹੜੇ ਨੇ ਔਜਲਾ ਸਾਹਿਬ ਅਤੇ ਆਮ ਆਦਮੀ ਪਾਰਟੀ ਤੋਂ ਧਾਰੀਵਾਲ ਸਾਹਿਬ, ਜਿਹੜੇ ਕਿ ਕੈਬਨਿਟ ਮੰਤਰੀ ਵੀ ਰਹੇ ਨੇ, ਉਹਨਾਂ ਦੀ ਰਹਿ ਉਹਨਾਂ ਨੂੰ ਜ਼ਿਆਦੀਆਂ ਵੋਟਾਂ ਦੀ ਜ਼ਰੂਰ ਕਹਿ ਰਹੇ ਨੇ ਕਿ ਇੱਥੋਂ ਦੇ ਰਹਿਣ ਵਾਲੇ ਨੇ, ਪਰ ਆਮ ਜਨਤਾ ਨੇ ਫਿਰ ਦੇਖਦੇ ਹਾਂ ਜੀ ਕਿਸ ਤਰ੍ਹਾਂ ਦੀ ਜਨਤਾ ਦੀ ਰਾਏ ਹੈ। ਨਾਮ ਕੀ ਹੈ ਸਰ ਤੁਹਾਡਾ?
ਦੱਸੋ।
ਐਮਪੀ ਦੀਆਂ ਚੋਣਾਂ ਹੋ ਰਹੀਆਂ ਜੀ, ਕਿਸ ਤਰ੍ਹਾਂ ਦਾ ਐਮਪੀ ਜਿਹੜਾ ਅੰਮ੍ਰਿਤਸਰ ਵਾਸਤੇ ਜਿਹੜਾ ਵਾਜਿਬ ਹੈ, ਕਿਹੋ ਜਿਹਾ ਐਮਪੀ ਹੋਣਾ ਚਾਹੀਦਾ ਹੈ?
ਹਾਂ ਹਾਂਜੀ, ਸਾਨੂੰ ਤਾਂ ਜਿਹੜਾ ਮਰਜ਼ੀ ਹੋਵੇ, ਅਸੀਂ ਕਰਨਾ ਕਿਸੇ ਨੂੰ। ਹਾਂ
ਨਹੀਂ, ਫਿਰ ਵੀ ਜੋ ਜੀ ਜਨ ਵੋਟਾਂ ਦੇ ਆਪਾਂ ਪਾਉਂਦੇ ਹੀ ਆ ਨਾ, ਕਿਹੜੀ ਪਾਰਟੀ ਨੂੰ ਵੋਟ ਪਾਵੋ ਜੀ ਇਸ ਵਾਰੀ?
ਆ ਜਾਓ। ਵੋਟ ਵੋਟਾਂ ਅਸੀਂ ਵੇਖੋ, ਜਿਹੜਾ ਉਹਨੂੰ ਨਾਟਾ ਬਟਨ ਦੱਬ ਦਾਂਗੇ ਆਪਾਂ। ਆਹ ਤੇ ਹੋਰ ਆ ਆ ਨਾਟਾ ਪਤਾ ਝਾੜੂ ਖਿੱਲਰ ਗਿਆ, ਝਾੜੂ ਨੇ ਝਾੜੂ ਖਿੱਲਰ ਗਿਆ, ਝਾੜੂ ਖਿੱਲਰ ਗਿਆ ਬਸ।
ਨੋਟਾ ਦਾ ਦਵਾ। ਪਰ ਬੀਜੇਪੀ ਵਾਲੇ ਵੀ ਕਹਿੰਦੇ ਅਸੀਂ ਚਾਰ ਸੌ ਤੋਂ ਪਾਰ।
ਕੱਖ ਨਹੀਂ, ਕੱਖ ਨਹੀਂ ਮਿਲਣਾ ਬੀਜੇਪੀ ਨੂੰ। ਕਾਂਗਰਸ ਲਾਈ ਨੇ ਵੋਟ ਅੱਗੇ।
ਮੌਜੂਦਾ ਐਮਪੀ ਔਜਲਾ ਸਾਹਿਬ ਨੇ ਫਿਰ ਜਿੱਤ ਜਾਣਗੇ ਇਸ ਵਾਰੀ?
ਹਾਂ, ਜਿੱਤ ਜਿੱਤਣਗੇ, ਜਿੱਤਣਗੇ, ਜਿੱਤਣਗੇ।
ਪਰ ਆਮ ਜਨਤਾ ਦੇ ਜਿਹੜੇ ਮਸਲੇ ਨੇ, ਕਿਹੋ ਜਿਹੇ ਮਸਲੇ ਨੇ ਆਪਣੇ ਜਿਹੜੇ ਜਿਹੜੇ ਹੱਲ ਹੋਣੇ ਚਾਹੀਦੇ ਨੇ?
ਮੋਜੇ ਪੋਲੀਟਿਕਸ ਦਾ ਆਪ- ਆਪਣੇ ਆਪ ਹੀ ਆਪ ਹੀ ਚੱਲਦੀ ਸੀ, ਆਪਣੇ ਆਪ ਹੀ ਆਪਣੇ ਆਪ ਚੱਲਦੀ ਹੈ।
ਹੂੰ
ਪੈਸਾ ਕਮਾਉਣਾ ਆਪੇ ਕਮਾਈ ਰੱਖੀ ਜਾਂਦੇ। ਅਸੀਂ ਕੀ ਲੈਣਾ ਕਰ, ਅਸੀਂ ਮੁਲਾਜ਼ਮ ਕੀ ਆ, ਅਸੀਂ ਪੈਨਸ਼ਨ ਕੀ ਹੈ, ਪੈਨਸ਼ਨ ਮਿਲਣੀ ਜੇ ਮਿਲਣੀ ਬਸ।
ਜੀ ਜੀ ਜੀ
ਹਾਂ ਬਸ।
ਤਾਂ ਜ਼ਰੂਰ ਜੀ।
ਬੀਜੇਪੀ ਬੀਜੇਪੀ ਦਾ ਹਾਲ ਮਾੜਾ ਹੀ ਹੈ, ਬੀਜੇਪੀ ਦਾ ਹਾਲ ਮਾੜਾ ਹੀ ਹੈ।
ਹਾਂਜੀ, ਬੀਜੇਪੀ ਦਾ ਮਾੜਾ ਹੀ ਹੈ। ਤੇ ਸ਼੍ਰੋਮਣੀ ਅਕਾਲੀ ਦਲ ਆਂਦੇ,
ਉਹ ਉਂਝ ਉੱਤੇ ਉੱਤੇ ਨਹੀਂ ਹੈਗਾ, ਉਹ ਕਹਿੰਦੇ ਕਾਂਗਰਸ ਦਾ ਸ਼੍ਰੋਮਣੀ ਅਕਾਲੀ ਨਾਲ ਗੱਠਜੋੜ ਹੋ ਗਿਆ, ਕੱਖ ਨਹੀਂ ਹੈਗਾ।
ਆਮ ਆਦਮੀ ਪਾਰਟੀ ਜਿਹੜੇ ਮੌਜੂਦਾ ਮੰਤਰੀ ਵੀ ਨੇ।
ਉਹ ਖਤਮ, ਉਹ ਖਤਮ ਹੋ ਗਈ। ਝਾੜੂ ਖਿੱਲਰ ਗਿਆ ਵਾ, ਖਿੱਲਰ ਗਿਆ, ਖਿੱਲਰ ਗਿਆ, ਖਿੱਲਰ ਗਿਆ। ਉਹ
ਬੱਤੀਆਂ ਸਵੇਰ ਦੀਆਂ ਬੁੱਝੀ ਇਹ ਤਿੰਨ। ਹੈਲੋ ਜਨਾਬ, ਆਮ ਪਾਰਟੀ ਬਿਲਕੁਲ ਖਤਮ ਹੋ ਗਈ ਹੈ, ਬੇੜਾ ਗਰਕ ਹੋ ਗਿਆ,
ਹਾਂਜੀ
ਝਾੜੂ ਖਿੱਲਰ ਗਿਆ।
ਇਹ ਝਾੜੂ ਖਿਲਰ ਗਿਆ। ਹੁਣ ਨਹੀਂ ਆਉਣਾ ਚਾਹੀਦਾ, ਹੁਣ ਆਉਣਾ ਚਾਹੀਦਾ ਜਾਂ ਤਾਂ ਬੀਜੇਪੀ ਆ ਜਾਵੇ ਤੇ ਜਾਂ ਸਾਰਾ ਸਾਡਾ ਜ- aniljoshi ਆਵੇ, ਜਿਹੜਾ ਸਾਡਾ ਕੋਈ ਸੋਚੇ, ਫਾਇਦਾ ਸੋਚੇ, ਤੇ ਜਾਂ ਮੋਦੀ ਆਵੇ, ਮੋਦੀ ਦਾ ਬੰਦਾ ਜਿਹੜਾ ਇੱਥੇ ਬੀਜੇਪੀ।
ਜੀ,
ਮੋਦੀ ਸਭ ਕੁਝ ਵੇਚ ਗਿਆ ਤੇ
ਹਾਂ,
ਮਤਲਬ ਝਾੜੂ ਵਾਲੇ ਕਿਵੇਂ ਆ
ਝਾੜੂ ਵਾਲਾ ਬਿਲਕੁਲ ਨਿਲ, ਨਿਲ ਬੜਾ ਨਿਲ, ਝਾੜੂ ਵਾਲਾ ਕੁਛ ਨਹੀਂ, ਸਵਾਏ ਇੱਕ ਬੱਤੀ ਫਰੀ, ਕੋਈ ਬੱਤੀ ਨਹੀਂ ਆਉਂਦੀ ਵੀ।
ਵੇਚ ਗਿਆ,
ਜੀ?
ਬੇੜਾ ਗਰਕ, ਰੋਜ਼ ਲੁੱਟਾਂ ਮਾਰਾਂ ਖੋਹਾਂ ਕਈ ਕੁਛ ਹੁੰਦਾ ਪਿਆ, ਬਿ- ਬਿਨਾਂ ਨਾਗਾ ਕੋਈ ਸੁਣਾਈ ਨਹੀਂ ਗੀ। ਹੁਣ ਮੈਂ ਫੋਨ ਕਰਕੇ ਆਇਆ ਉੱਨੀ ਬਾਰਾਂ ਨੂੰ, ਭੈਣ ਚ ਫੋਨ ਹੀ ਬੰਦ ਕਰੀ ਜਾਂਦੇ ਹੋਏ।
ਤੇ ਬੀਜੇਪੀ ਵਾਲੇ ਵੀ ਆਂਦੇ ਅਸੀਂ ਇਸ ਵਾਰੀ ਚਾਰ ਸੌ ਤੋਂ ਪਾਰ ਜਾਣੀਆਂ ਸੀਟਾਂ ਜੀ।
ਤੇ ਬੀਜੇਪੀ ਆਣਗੇ, ਭਾਵੇਂ ਚਾਰ ਸੌ ਆਣ ਭਾਵੇਂ ਨਾ ਆਉਣ, ਆਣਗੇ ਬੀਜੇਪੀ ਵਾਲੇ ਹੰਡਰਡ ਪਰਸੈਂਟ। ਚਾਰ ਸੌ ਆਣ ਚਾਹੇ ਤਿੰਨ ਸੌ ਅੱਸੀ ਆਏ, ਤਿੰਨ ਸੌ ਸੱਤਰ ਆਏ, ਆਏ ਬੀਜੇਪੀ ਆਏਗੀ ਉਹੀ, ਹੋਰ ਨਹੀਂ ਕੋਈ ਆਏਗੀ।
ਤੁਹਾਡੇ ਦਰਵਾਜ਼ੇ ਦੇ ਐਮਪੀ ਦੀਆਂ ਚੋਣਾਂ ਦੇ ਜਦੋਂ ਉਮੀਦਵਾਰ ਆਉਣਗੇ, ਕਿਹੜੇ ਮੁੱਦਿਆਂ ਨੂੰ ਲੈ ਕੇ ਤੁਸੀਂ ਉਹਨਾਂ ਨੂੰ ਸਵਾਲ ਕਰਨੇ ਨੇ?
ਮੁੱਦੇ ਉਹ ਮੁੜ ਕੇ ਆਂਦਾ ਕੋਈ ਨਹੀਂ। ਉਹਦੇ ਨਾਲ ਪਿਛਲੀ ਵਾਰੀ ਨਾਲ ਨਾਲ ਗਏ, ਹਰ ਕੋਟੀ ਗਏ, ਮੁੜ ਕੇ ਕੋਈ ਨਹੀਂ ਪੁੱਛਿਆ ਉਹਨੇ ਆ ਕੇ ਤੁਸੀਂ ਕੀ ਕਰਦੇ ਹੋ, ਕੀ ਨਹੀਂ ਕਰਦੇ ਪਏ।
ਹਾਂ, ਇਹ aniljoshi ਨੇ ਫਿਰ ਵੀ ਜਦੋਂ ਬੀਜੇਪੀ 'ਚ ਹੈਗਾ ਸੀ, ਇਹ ਸਾਰਾ ਪਾਰਕ ਬਣਵਾਇਆ, ਫੁਹਾਰੇ ਲਵਾਏ, ਬੜਾ ਕੁਝ ਕੀਤਾ। ਲੇਕਿਨ ਬਾਅਦ ਦੇ ਵਿੱਚੋਂ ਕੀ ਪਤਾ ਕੀ ਹੋਇਆ, ਕਹਿੰਦੇ ਆ ਸਾਡੇ ਜਿਹੜੇ ਵਰਕਰ ਸੀ ਉਹ ਸਾਥ ਨਹੀਂ ਦਿੱਤੇ, ਉਹਨੇ ਉਹਨਾਂ ਨੇ ਸਾਥ ਦਿੱਤਾ, ਉਹਨੇ ਉਹਨੇ ਸਾਥ ਦਿੱਤਾ।
ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਅੰਮ੍ਰਿਤਸਰ ਦੀ ਜਨਤਾ ਹੈ, ਅੰਮ੍ਰਿਤਸਰ ਦੀ ਜਨਤਾ ਦੇ ਅਸੀਂ ਰਾਏ ਜਾਣਨ ਲਈ ਪਹੁੰਚੇ। ਹਾਂਜੀ, ਕੀ ਨਾਮ ਹੈ ਭਾਜੀ ਤੁਹਾਡਾ?
ਮੇਰਾ ਨਾਮ ਸੁਭਾਸ਼ ਸ਼ਰਮਾ ਜੀ।
ਸ਼ਰਮਾ ਜੀ, ਮੈਨੂੰ ਦੱਸੋ, ਐਮਪੀ ਦੀਆਂ ਚੋਣਾਂ ਚੱਲ ਰਹੀਆਂ ਨੇ, ਉਮੀਦਵਾਰ ਤੁਹਾਡੇ ਦਰਵਾਜ਼ੇ ਵੀ ਪਹੁੰਚ ਰਹੇ ਨੇ, ਵੱਡੇ ਵਾਅਦੇ ਤੇ ਵੱਡੇ ਦਾਅਵੇ, ਕਿਹੜੀ ਪਾਰਟੀ ਦਾ ਉਮੀਦਵਾਰ ਪਸੰਦ ਕਰਦੇ ਹੋ?
ਹਾਂਜੀ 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 ਹਾਂਜੀ। ਵੇਖੋ ਭਾਜੀ, ਮੈਂ ਤੁਹਾਨੂੰ ਸਪਸ਼ਟ ਦੱਸਦਾ ਅੱਜ ਪਹਿਲਾਂ, ਇੱਥੇ ਕਾਂਗਰਸ ਪਾਰਟੀ ਦਾ ਜਿੱਤੇਗਾ, ਕਿਉਂਕਿ ਉਹਨਾਂ ਦਾ ਕੰਪੀਟੀਸ਼ਨ ਨਹੀਂ ਹੈਗਾ।
ਜੀ
ਕਾਂਗਰਸ ਦੀ ਪੰਜ ਛੇ ਲੱਖ ਵੋਟ ਹੈਗੀ ਇੱਥੇ, ਜਿਹੜੀ ਕਾਂਗਰਸ ਨੂੰ ਪੈਣੀ ਪੈਣੀ ਹੈ, ਪੱਕੀ ਪੈਣੀ ਹੈ।
ਜੀ। ਤੇ ਸ਼੍ਰੋਮਣੀ ਅਕਾਲੀ ਦਲ ਤੋਂ aniljoshi ਜੀ ਵੀ ਦਾਅਵਾ ਕਰ ਰਹੇ ਨੇ ਕਿ ਅਸੀਂ ਤੁਹਾਡੀ ਆਪਣੀ ਪਾਰਟੀ ਦੇ ਨੁਮਾਇੰਦੇ ਹਾਂ।
ਭਾਜੀ ਉਹ ਪਹਿਲਾਂ ਟੁੱਟ ਗਏ ਹੋਏ ਆਪਸ 'ਚ ਹੀ, ਤੇ ਜਿਹੜਾ ਆਪਸ 'ਚ ਟੁੱਟ ਗਏ ਉਹਨਾਂ ਦੀ ਵੋਟ ਹੀ ਡਿਵਾਈਡ ਹੋ ਗਈ ਹੈ, ਉਹਨਾਂ ਦੀ ਵੋਟ ਹੀ ਡਿਵਾਈਡ ਹੋ ਗਈ ਹੈ। ਇਹਦੇ ਸਾਰੇ ਮੇਰੇ ਖਿਆਲ ਲੱਖ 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 ਤੋਂ ਵੱਧ ਨਹੀਂ ਜਾਣੇ।
ਤੇ ਬੀਜੇਪੀ ਵਾਲੇ ਵੀ ਕਹਿ ਰਹੇ ਨੇ ਕਿ ਚਾਰ ਸੌ ਤੋਂ ਪਾਰ ਸੀਟਾਂ ਜਾਣੀਆਂ ਨੇ।
ਬੀਜੇਪੀ ਦਾ ਆਧਾਰ ਪੰਜਾਬ 'ਚ ਤੇ ਹੈਗਾ ਹੀ ਨਹੀਂ। ਤੁਹਾਨੂੰ ਪਤਾ ਉਹਨਾਂ ਨੂੰ ਕਿਸਾਨ ਕਿਤਨਾ ਪੈਣ ਡੇ, ਕਿੱਦਾਂ ਕੁੱਟਣ ਡੇ ਆ ਉਹਨਾਂ ਨੂੰ। ਕੋਈ ਬੀਜੇਪੀ ਦਾ ਆਧਾਰ ਤੇ ਬਿਲਕੁਲ ਹੀ ਨਹੀਂ ਹੈਗਾ। ਕਿਸ
ਆਮ ਆਦਮੀ ਪਾਰਟੀ ਦੇ ਜਿਹੜੇ ਮੌਜੂਦਾ ਕੈਬਨਿਟ ਮੰਤਰੀ ਨੇ ਧਾਲੀਵਾਲ ਸਾਹਿਬ, ਉਹ ਵੀ ਚੋਣ ਮੈਦਾਨ ਦੇ ਵਿੱਚ ਨੇ।
ਸਰ, ਜੂਨ ਦੀ ਆਮ ਆਦਮੀ ਪਾਰਟੀ ਆਈ ਹੈ, ਲੋਕਾਂ ਨੇ ਬਹੁਤ ਹੀ ਗਲਤ ਸਰਕਾਰ ਚੁਣੀ। ਜੂੰ ਦੀ ਆਮ ਪਾਰਟੀ ਆਈ ਹੈ, ਉਦੋਂ ਦੇ ਕ੍ਰਾਈਮ, ਰੋਜ਼ ਲੁੱਟਮਾਰ, ਰੋਜ਼ ਆਦਮੀ ਮਾਰਦੇ ਪਏ ਨੇ। ਇਸ ਤਰ੍ਹਾਂ ਕੋਈ ਕੌਣ ਇਹਨਾਂ ਨੂੰ ਵੋਟ ਪਾਏਗਾ?
ਤੇ ਤੁਸੀਂ ਸ਼ਰਮਾ ਜੀ, ਚੌਂ ਦੇ ਵਿੱਚੋਂ ਚਾਰ ਉਮੀਦਵਾਰ ਨੇ, ਕਿਹੜੀ ਕਿਹਨੂੰ ਉਮੀਦਵਾਰ ਚੁਣਨਾ ਚਾਹੁੰਦੇ ਹੋ, ਕਿਹਨੂੰ ਜਿਤਾਉਣਾ ਚਾਹੁੰਦੇ ਹੋ?
ਮੈਂ ਤਾਂ gurjit aujla ਨੂੰ ਜਿੱਤਦਾ।
ਔਜਲਾ ਸਾਹਿਬ
ਹਾਂ, ਬਹੁਤ ਹੀ ਉਹਨਾਂ ਦੇਖੋ ਜੀ, ਆਪਣਾ ਉਹਦੇ ਵਿੱਚ ਵੀ ਬੋਲਿਆ ਜਾ ਕੇ, ਸੰਸਦ ਦੇ ਵਿੱਚ ਵੀ ਬੋਲਿਆ ਵਾ, ਹਰ ਮੁੱਦੇ ਜਿਹੜੇ ਪੰਜਾਬ ਦੇ ਉਹਨਾਂ ਚੁੱਕੇ ਨੇ, ਉਹਨਾਂ ਨੇ ਪੰਜਾਬ ਦੇ ਮੁੱਦੇ ਚੁੱਕੇ ਆ ਸਾਰੇ।
ਸੰਸਦ। ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਅੱਜ ਅਸੀਂ ਅੰਮ੍ਰਿਤਸਰ ਦੀ ਜਨਤਾ ਦੀ ਰਾਏ ਜਾਣਨ ਲਈ ਪਹੁੰਚੇ ਸੀ ਅੰਮ੍ਰਿਤਸਰ ਸਾਹਿਬ। ਤਾਂ ਅੰਮ੍ਰਿਤਸਰ ਦੀ ਜਨਤਾ ਦੀ ਰਾਏ ਜਾਣੀ ਹੈ, ਉਹ ਉਹਨਾਂ ਮੁੱਦਿਆਂ ਤੇ ਉਹਨਾਂ ਉਮੀਦਵਾਰਾਂ ਨੂੰ ਚੋਣ ਜਿਤਾਉਣਾ ਚਾਹੁੰਦੇ ਨੇ ਜਿਹੜੇ ਆਮ ਜਨਤਾ ਦੇ ਮੁੱਦੇ ਹੱਲ ਕਰਨ। ਤਾਂ ਦੇਖਦੇ ਆ ਵੋਟਾਂ ਦੇ ਦਿਨ ਨੇੜੇ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੀ ਪਾਰਟੀ ਦਾ ਐਮਪੀ ਜਿਹੜਾ ਅੰਮ੍ਰਿਤਸਰ ਤੋਂ ਜਿੱਤ ਕੇ ਸੰਸਦ ਦੇ ਵਿੱਚ ਜਾਂਦਾ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ। ਪਰ ਜਨਤਾ ਜਨਾਰਦਨ ਹੁੰਦੀ ਹੈ, ਜਨਤਾ ਦੀ ਰਾਏ ਜਾਣੀ ਹੈ। ਤੁਹਾਡੇ ਸਾਹਮਣੇ ਜੋ ਜਨਤਾ ਦੀ ਰਾਏ ਸੀ ਉਹ ਸਾਡੇ ਸਾਹਮਣੇ ਲੈ ਕੇ ਆਏ ਹਾਂ। ਤਾਂ ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ, ਅੰਮ੍ਰਿਤਸਰ।